ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਇੱਕ ਵਾਰ ਫੇਰ ਮੌਜੂਦ ਨੇ ਨੈਵੀਗੇਟਰ ਓਵਰਸੀਜ਼ ਸੋਲਿਊਸ਼ਨਸ ਪ੍ਰਾਈਵੇਟ limited ਤੋਂ ਮੈਡਮ ਵੀਨਾ ਗੋਇਲ, ਜਿਹੜੇ ਕਿ ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਨੇ। ਆਸਟ੍ਰੇਲੀਆ ਅਚਾਨਕ ਇੱਕ ਵਾਰ ਫੇਰ ਬੜੀ ਤੇਜ਼ੀ ਨਾਲ ਖੁੱਲਿਆ ਹੈ। ਜੁਲਾਈ ਇਨਟੇਕ ਦੇ ਵਿੱਚ ਚੰਗੇ ਵੀਜ਼ੇ ਆ ਰਹੇ ਨੇ ਔਰ ਚੰਗੇ ਪ੍ਰੋਫਾਈਲਸ ਨੂੰ ਹੋਰ ਵੀ ਤੇਜ਼ੀ ਨਾਲ ਵੀਜ਼ੇ ਆਉਣ ਦੀ ਉਮੀਦ ਹੈ। ਜੁਲਾਈ ਇਨਟੇਕ ਦੇ ਲਈ ਜਿਹੜੇ ਸਟੂਡੈਂਟਸ 23 ਪਾਸ ਆਊਟ ਨੇ, ਉਹਨਾਂ ਦੇ ਲਈ ਲਗਭਗ 15-20 ਦਿਨ ਬੜੇ ਅਹਿਮ ਨੇ ਆਉਣ ਵਾਲੇ ਔਰ ਇਸ ਤੋਂ ਬਾਅਦ ਫਿਰ ਜੁਲਾਈ ਤੋਂ ਬਾਅਦ ਫਿਰ ਜਨਵਰੀ ਜਾਂ ਫਰਵਰੀ ਦੇ ਵਿੱਚ ਜਿਹੜੇ ਇਨਟੇਕਸ ਨੇ ਆਸਟ੍ਰੇਲੀਆ ਦੇ, ਉਹਨਾਂ ਤੇ ਫੋਕਸ ਹੋਏਗਾ। ਸੋ ਤੇਜ਼ ਵੀਜ਼ੇ ਔਰ ਜੁਲਾਈ ਇਨਟੇਕ ਦੀਆਂ ਵੱਖ-ਵੱਖ ਸੰਭਾਵਨਾਵਾਂ ਤੇ ਕਿਹੜੇ ਪ੍ਰੋਫਾਈਲ ਐਡਮਿਸ਼ਨ ਲੈ ਸਕਦੇ ਨੇ, ਕਿਹੜੇ-ਕਿਹੜੇ ਯੂਨੀਵਰਸਿਟੀ ਔਰ ਕਾਲਜ ਤੁਹਾਡੇ ਲਈ ਅਵੇਲੇਬਲ ਨੇ, ਕੰਪਲੀਟ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕਰਨਗੇ ਮੈਡਮ ਵੀਨਾ ਗੋਇਲ। ਮੈਮ, ਸਵਾਗਤ ਹੈ ਔਰ ਮੈਂ ਚਾਹੂੰਗਾ ਕਿ ਕੰਪਲੀਟ ਇਨਫੋਰਮੇਸ਼ਨ ਤੁਸੀਂ ਜ਼ਰੂਰ ਸਾਂਝੀ ਕਰੋ।
ਦੇਖੋ, ਇਹ ਤੁਸੀਂ ਬਹੁਤ ਅੱਛਾ ਕੁਐਸਚਨ ਪੁੱਛਿਆ ਕਿ ਜਿਹੜਾ ਕਿੰਨਾ ਕੁ ਉਤਾਰ ਚੜਾਅ। ਤੁਸੀਂ ਇਹ ਦੇਖੋ, ਕੋਈ ਵੀ ਕੰਟਰੀ ਜਿਹੜੀ ਹੈ, ਉਹ ਹਰ ਟਾਈਮ 100% visa ਨਹੀਂ ਦੇ ਸਕਦੀ। ਉਹਨਾਂ ਦੇ ਆਪ ਦੇ ਵੀ ਕੁਝ ਰੈਸਟ੍ਰਿਕਸ਼ਨਸ ਹੁੰਦੀਆਂ। ਦੇਖੋ, ਕੋਵਿਡ ਦੇ ਟਾਈਮ ਉਹਨਾਂ ਨੇ visa ਬਹੁਤ ਜ਼ਿਆਦਾ ਦਿੱਤਾ, ਲੇਕਿਨ ਜਿਹੜੇ ਆ ਕੰਟਰੀ ਨੇ ਆਪਣੇ ਦਰਵਾਜ਼ੇ ਨਹੀਂ ਓਪਨ ਕੀਤੇ, ਮੀਨਸ ਉਹਨਾਂ ਨੇ ਐਂਟਰੀ ਨਹੀਂ ਦਿੱਤੀ ਸੀ। ਕੋਵਿਡ ਦੇ ਵਿੱਚ ਟੋਟਲ ਰੈਸਟ੍ਰਿਕਸ਼ਨ ਸੀ ਔਰ visa 100% ਆ ਰਿਹਾ ਸੀਗਾ। ਉਸ ਟਾਈਮ ਸਟੂਡੈਂਟ ਦੀ ਕੀ ਗਲਤੀ ਸੀ? ਅਪਲਾਈ ਨਹੀਂ ਕਰ ਰਹੇ ਸੀ ਡਰ ਕੇ ਕਿ ਉਹ ਐਂਟਰੀ ਨਹੀਂ ਦੇ ਰਹੇ। ਔਰ ਜਦ ਖੁੱਲਿਆ ਤੇ ਉਹਨਾਂ ਨੇ ਇਹ ਵੀ ਬੱਚੇ ਜਿਹੜੇ ਜਿਨ੍ਹਾਂ ਨੂੰ visa ਦੇ ਦਿੱਤਾ ਸੀਗਾ, ਉਹਨਾਂ ਨੂੰ ਐਮਬੈਸੀ ਫੀਸਾਂ ਤੱਕ ਵਾਪਸ ਕੀਤੀਆਂ। ਮੀਨਸ visa ਵੀ ਦਿੱਤਾ ਔਰ ਉੱਥੇ ਪਹੁੰਚਣ ਦੇ ਬਾਅਦ ਜਿਹੜੀ ਹੈ ਉਹਨਾਂ ਨੂੰ ਐਮਬੈਸੀ ਫੀਸਾਂ ਵੀ ਵਾਪਸ ਦਿੱਤੀ ਔਰ ਕੁਝ ਪੈਸਾ ਵੀ ਪੱਲਿਓਂ ਦਿੱਤਾ। ਤੇ ਬਹੁਤ ਵਧੀਆ ਇਹਨਾਂ ਨੇ ਉਸ ਟਾਈਮ ਉਹ ਕੀਤਾ ਹੈ, ਜਿਹੜਾ ਜਿਹਨੂੰ ਕਹਿਣਾ ਚਾਹੀਦਾ ਬੱਚਿਆਂ ਨੂੰ ਸੈਟਲਮੈਂਟ ਦਾ। ਹੁਣ ਇਹ ਜਿਹੜਾ ਲਗਾਤਾਰ 3 ਸਾਲ ਤੋਂ visa, 4 ਸਾਲ ਤੋਂ visa ਜਿਹੜੇ ਦੇ ਰਹੇ ਸੀ, ਕੋਵਿਡ ਦੇ ਬਾਅਦ ਉਹ ਵੀ ਜਿਨ੍ਹਾਂ ਦੇ ਵੀਜ਼ੇ 2 ਸਾਲ ਚ ਲੱਗ ਗਏ ਸੀ, ਜਦ ਰੁਕਿਆ ਹੋਇਆ ਸੀ, ਬਾਰਡਰ ਕਲੋਜ਼ ਸੀ, ਉਹ ਵੀ ਬੱਚੇ ਪਹੁੰਚੇ। ਔਰ ਉਹਦੇ ਬਾਅਦ 2 ਸਾਲ ਲਗਾਤਾਰ ਹੋਰ ਵੀਜ਼ੇ ਕਾਫੀ 82 85% ਦਿੱਤੇ ਹੈ। ਮੈਂ ਤੁਹਾਨੂੰ ਡਾਟਾ ਦੱਸ ਰਹੀ ਹਾਂ। ਤੇ ਉਹਦੇ ਬਾਅਦ ਜਿਹੜਾ visa ਇੰਨਾ ਲੱਗ ਗਿਆ ਉੱਥੇ, ਫਿਰ ਜਦ ਬੱਚਾ ਇੰਨਾ ਚਲਿਆ ਗਿਆ ਤੇ ਹਾਊਸਿੰਗ ਕ੍ਰਾਈਸਿਸ ਸਟਾਰਟ ਹੋ ਗਏ, ਮੀਨਸ ਕਿ ਰੈਂਟ ਬਹੁਤ ਜ਼ਿਆਦਾ ਵੱਧ ਗਏ, ਬੱਚਿਆਂ ਨੂੰ ਘਰ ਨਹੀਂ ਮਿਲ ਰਹੇ। ਜਿਹੜੀ ਮੈਟਰੋ ਸਿਟੀਜ਼ ਹੈ, ਜਿਹੜੀ ਮੇਜਰ ਸਿਟੀਜ਼ ਹੈ, ਜਿੱਦਾਂ ਸਿਡਨੀ ਹੋ ਗਈ, ਮੈਲਬਰਨ ਹੋ ਗਈ। ਜੇ ਰੂਰਲ area ਜਾਂ ਥੋੜਾ ਬੱਚਾ ਜਿੱਦਾਂ ਡਾਰਵਿਨ ਸਾਈਡ ਚਲਾ ਜਾਏ ਜਾਂ ਤਸਮਾਨੀਆ, ਉੱਧਰ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਆਈ ਹੈ, ਬਟ ਜਿਹੜੀ ਵੀ ਬਿਗ ਸਿਟੀਜ਼ ਹੁੰਦੀਆਂ, ਉੱਥੇ ਇਹ ਪ੍ਰੋਬਲਮ ਆ ਜਾਂਦੀ ਹੈ। ਹੁਣ ਮੈਂ ਤੁਹਾਨੂੰ ਡਾਟਾ ਦੱਸਦੀ ਹਾਂ ਕਿ ਕਿੰਨਾ ਕੁ ਇਹਨਾਂ ਨੇ ਜਿਹੜਾ visa ਦਿੱਤਾ ਸੀਗਾ ਔਰ ਕਿੰਨਾ ਕੁ ਇਹਨਾਂ ਨੇ ਡਿਕਰੀਜ਼ ਕੀਤਾ। ਤੁਸੀਂ ਦੇਖੋ, ਇਹਨਾਂ ਨੇ ਜਿਹੜਾ ਹੈ 2023-24 ਦੇ ਵਿੱਚ, ਆਪਾਂ ਪ੍ਰੋਗਰਾਮ ਦੀ ਗੱਲ ਕਰਦੇ ਹਾਂ, 31 ਦਸੰਬਰ 2023 ਦੀ ਆਪਾਂ ਗੱਲ ਕਰ ਰਹੇ ਹਾਂ। ਇਹ ਜਿਹੜਾ ਅੰਬੈਸੀ ਦਾ ਡਾਟਾ ਆਨਲਾਈਨ ਕੱਢਿਆ, ਜਿਹਦੇ ਵਿੱਚ 1 ਜੁਲਾਈ 2023 ਤੋਂ 31 ਦਸੰਬਰ 2023 ਤੱਕ ਦਾ ਡਾਟਾ ਹੈ। 2,82,302 student visa application lodged 1 July 2023 ਤੋਂ 31 ਦਸੰਬਰ 2023 ਤੱਕ 14% ਇਨਕਰੀਜ਼ ਹੋਇਆ ਉਹਦੇ ਜਿਹੜਾ ਲਾਸਟ ਈਅਰ ਦੀ ਜਾਂ ਸੇਮ ਪੀਰੀਅਡ ਦੀ ਆਪਾਂ ਗੱਲ ਕਰੀਏ। ਔਰ ਡਿਪਾਰਟਮੈਂਟ ਨੇ ਕਿੰਨਾ visa ਦਿੱਤਾ? 1,95,934 student visa. ਉਸੇ ਪੀਰੀਅਡ ਦਾ ਜੇ ਲਾਸਟ ਦਾ ਅਸੀਂ ਉਹਦੇ ਵਿੱਚ ਡਾਟਾ ਦੇਖੀਏ ਤਾਂ 31% ਡਿਕਰੀਜ਼ ਹੋਇਆ, ਜਿਹੜਾ ਕਿ 31 ਜੁਲਾਈ ਜਿਹੜਾ ਦਸੰਬਰ ਔਰ 31 ਦਸੰਬਰ, 1 ਜੁਲਾਈ ਦੇ 2023 ਤੋਂ 31 ਦਸੰਬਰ 2023 ਤੱਕ ਇਹ ਜਿਹੜਾ ਡਾਟਾ ਲੇਟੈਸਟ ਹੈ। ਤੇ ਹੁਣ ਤੁਸੀਂ ਦੇਖੋ ਕਿ ਜਦ ਉਹਨਾਂ ਨੇ, ਕਿਉਂਕਿ ਇਹ ਲਾਸਟ ਈਅਰ ਤੋਂ ਹੀ ਪ੍ਰੋਬਲਮ ਚੱਲ ਰਹੀ ਹੈ, ਉਸ ਤੋਂ ਪਹਿਲੇ ਇਹਨਾਂ ਨੇ visa ਬਹੁਤ ਜ਼ਿਆਦਾ ਦਿੱਤਾ ਤੇ 31% ਜਦ ਡਿਕਰੀਜ਼ ਹੋਇਆ, I don't think ਕਿ ਬਹੁਤ ਜ਼ਿਆਦਾ ਡਿਕਰੀਜ਼ ਹੋਇਆ ਹੈ। 31% ਇਹਨਾਂ ਨੇ visa ਘੱਟ ਦਿੱਤਾ। ਰੀਜ਼ਨ ਬੀਇੰਗ ਕਿ ਉਹ ਪਹਿਲੇ ਬਹੁਤ ਜ਼ਿਆਦਾ visa ਦੇ ਚੁੱਕੇ ਸੀ, ਇਸ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਪੌਜ਼ ਕਰਨਾ ਪਿਆ। ਪੌਜ਼ ਕਰਨ ਦਾ ਰੀਜ਼ਨ ਇਹ ਹੁੰਦਾ ਕਿ ਉੱਥੇ ਜਿਹੜੇ ਬੱਚੇ ਗਏ ਆ ਉਹਨਾਂ ਨੂੰ ਮੌਕਾ ਮਿਲ ਜਾਏ, ਇੱਧਰੋਂ ਬੱਚਾ ਘੱਟ ਭੇਜੀਏ ਔਰ ਉੱਧਰ ਜਿਹੜੇ ਬੱਚੇ ਗਏ ਆ ਉਹਨਾਂ ਨੂੰ ਮੌਕਾ ਮਿਲ ਜਾਏ ਸੈਟਲ ਹੋਣ ਦਾ। ਇੱਧਰੋਂ ਬੱਚਾ ਘੱਟ ਜਾਏਗਾ ਤੇ ਨੈਚੁਰਲ ਹੈ ਕਿ ਉੱਧਰ ਜਿਹੜੀ ਹਾਊਸਿੰਗ ਦੀ ਪ੍ਰੋਬਲਮ ਜਾਂ ਜੋ ਵੀ ਜਿਸ ਵੀ ਚੀਜ਼ 'ਚ ਬੱਚਿਆਂ ਨੂੰ ਜੌਬਸ ਨਹੀਂ ਮਿਲ ਰਹੀ, ਵੈਸੇ ਜੌਬਸ ਦੀ ਕੋਈ ਕਮੀ ਨਹੀਂ ਆਈ ਹੈ, ਤੇ ਹਰ ਤਰ੍ਹਾਂ ਤੋਂ ਇਹਨਾਂ ਦੀ ਸੈਟਲਮੈਂਟ ਠੀਕ ਹੋ ਜਾਏ। ਨਾਲ ਬੱਚਿਆਂ ਨੂੰ ਇੱਕ ਮੈਸੇਜ ਆ ਰਿਹਾ ਹੈ ਕਿ ਤੁਸੀਂ ਜਿਹੜੇ ਟੂਰਿਸਟ visa ਤੇ ਜਾ ਕੇ ਫਿਰ ਕਨਵਰਟ ਕਰ ਰਹੇ ਸੀ ਜਾਂ Spouse visa 35 ਤੋਂ ਉੱਪਰ ਜਾ ਰਹੇ ਸੀਗੇ, ਉਹਨਾਂ ਨੂੰ ਇੱਕ ਮੈਸੇਜ ਦਿੱਤਾ ਕਿ ਤੁਸੀਂ ਪੜ੍ਹਨ ਦੇ ਵਾਸਤੇ ਆਓ, ਲੀਗਲ ਵੇ ਨਾਲ ਆਓ, ਪ੍ਰੋਪਰ ਵੇ ਨਾਲ ਆਓ, ਉਹਨੂੰ ਮਿਸਯੂਜ਼ ਨਾ ਕਰੋ। ਹੁਣ ਜਿਹੜੇ ਸਟੂਡੈਂਟਸ ਆ, ਜਿਹੜੇ ਇੰਟੈਲੀਜੈਂਟ ਸਟੂਡੈਂਟਸ ਆ, ਉਹਨਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਜਿੱਦਾਂ ਕੱਲ੍ਹ ਇੱਕ visa ਆਇਆ, ਉਹਨਾਂ ਦੇ ਮੈਂ ਟੋਟਲ ਕੈਲਕੂਲੇਟ ਕੀਤਾ, ਮਾਮਾ ਨੇ ਸਪਾਂਸਰ ਕੀਤਾ ਸੀ, ਉਹਨਾਂ ਦੀ ਬਹੁਤ ਅੱਛੀ ਇਨਕਮ ਸੀ, ਪੇਰੈਂਟਸ ਦੀ ਇਨਕਮ ਠੀਕ ਸੀਗੀ, ਪੇਰੈਂਟਸ ਦੇ ਫੰਡ ਸੀਗੇ, ਨਾਲ ਕੁਛ 25-30% ਮਾਮਾ ਦੇ ਲੱਗੇ ਸੀ। ਬੱਚੇ ਦਾ ਇੰਟਰਵਿਊ ਵੀ ਹੋਇਆ ਐਂਡ ਬੱਚੇ ਦੇ ਇੰਟਰਵਿਊ ਦੀ ਤਿਆਰੀ ਸੀ, visa ਉਹਦਾ ਲੱਗ ਗਿਆ। ਜੇ ਤੁਹਾਡੇ ਫਾਈਨੈਂਸ਼ੀਅਲ ਡਾਕੂਮੈਂਟਸ ਠੀਕ ਹੈ, ਪਰਸੈਂਟੇਜ ਠੀਕ ਹੈ ਔਰ ਆਇਲਟਸ ਬੈਂਡ ਠੀਕ ਹੈ ਔਰ ਜਿਹੜਾ ਕੋਰਸ ਲੈ ਰਹੇ ਹੋ, ਉਸ ਬੱਚੇ ਨੇ ਸਪਲਾਈ ਚੇਨ ਮੈਨੇਜਮੈਂਟ ਲਿਆ ਸੀਗਾ, ਠੀਕ ਹੈ, ਬੀਕਾਮ ਕੀਤੀ ਹੋਈ ਸੀਗੀ, ਤੇ ਜੇ ਸ਼ਾਇਦ ਉਹਨੇ ਸਪਲਾਈ ਚੇਨ ਮੈਨੇਜਮੈਂਟ ਨਹੀਂ, ਬਿਜ਼ਨਸ ਐਨਾਲਿਟਿਕ ਲਿਆ ਸੀਗਾ। ਜੇ ਤੁਸੀਂ ਇੱਦਾਂ ਦੇ ਕੋਰਸ, ਥੋੜ੍ਹਾ ਡਿਫਰੈਂਟ ਜਿਹਾ ਕੋਰਸ ਲੈਂਦੇ ਹੋ ਤਾਂ visa ਚਾਂਸਸ ਬਹੁਤ ਜ਼ਿਆਦਾ ਹੁੰਦੇ ਆ। G8 ਯੂਨੀਵਰਸਿਟੀਆਂ 'ਚ visa ਬਹੁਤ ਅੱਛੇ ਆਏ ਆ। ਲੈਵਲ 2 ਯੂਨੀਵਰਸਿਟੀਆਂ 'ਚ ਜੇ ਤੁਹਾਡੀ ਫੰਡਿੰਗ ਬਹੁਤ ਅੱਛੀ ਹੈ, ਮਤਲਬ ਬਿਲਕੁਲ ਸਟਰੋਂਗ ਹੈ ਔਰ ਤੁਹਾਡਾ ਅਕੈਡਮਿਕ ਠੀਕ ਹੈ, ਤੁਸੀਂ ਜ਼ਰੂਰ ਅਪਲਾਈ ਕਰੋ। ਬਾਕੀ ਜਾਂ 80% ਦੇ ਰਹੇ ਆ, 70% ਦੇ ਰਹੇ ਆ, ਤੇ ਉਹ ਵੀ visa ਸਕਸੈਸ ਰੇਟ ਬਹੁਤ ਅੱਛਾ ਹੈ, ਡਰਨ ਵਾਲੀ ਗੱਲ ਨਹੀਂ ਹੈ। ਖਾਲੀ ਜਿਹੜੇ ਪਹਿਲੇ ਆਰਟਸ ਵਾਲੇ ਵੀ ਬੱਚੇ ਅਪਲਾਈ ਕਰਦੇ ਸੀ, ਜਿਨ੍ਹਾਂ ਦੇ ਕੋਈ ਵੀ ਸਬਜੈਕਟ ਸੀਗੇ, visa ਆ ਜਾਂਦਾ ਸੀਗਾ। ਹੁਣ ਥੋੜਾ ਜਿਹਾ ਸਬਜੈਕਟ ਵਾਈਜ਼ ਠੀਕ ਹੋਣਾ ਚਾਹੀਦਾ। IELTS 6 band overall, not less than 5.5 ਜਾਂ 6 ਬੈਂਡ ਈਚ, ਡਿਪੈਂਡ ਕਰਦਾ ਯੂਨੀਵਰਸਿਟੀ ਕੋਰਸਿਸ ਦੇ। ਮੈਡੀਕਲ ਦੇ ਹੋ, ਨਾਨ ਮੈਡੀਕਲ ਦੇ ਹੋ, ਆਰਟਸ ਦੇ ਬੱਚੇ ਤੇ ਅੱਛੇ ਸਬਜੈਕਟਸ ਹੋਣੇ ਚਾਹੀਦੇ, ਜਿਹਦੇ ਵਿੱਚ ਪੇਂਟਿੰਗ, ਆਰਟਸ, ਸੌਰੀ, ਮਿਊਜ਼ਿਕ ਜਾਂ ਲੈਂਗੁਏਜ ਦੇ ਕੋਰਸ ਜ਼ਿਆਦਾ ਨਹੀਂ ਹੋਣੇ ਚਾਹੀਦੇ। ਤੁਹਾਡਾ ਇੰਗਲਿਸ਼ ਹੈ, ਇਕਨੋਮਿਕਸ ਹੈ, ਹਿਸਟਰੀ ਹੈ, ਮਤਲਬ ਕੁਛ ਇੱਦਾਂ ਦੇ ਸਬਜੈਕਟਸ ਕੰਬੀਨੇਸ਼ਨਸ ਅੱਛੇ ਹੋਣ, ਫਿਰ visa ਚਾਂਸਸ ਬਹੁਤ ਅੱਛੇ ਹੈ। ਹੁਣ ਜਿਹੜੀ ਇਨਕਮ ਹੈ, 15 ਤੋਂ 16 ਲੱਖ ਮਿਨੀਮਮ ਅਸੀਂ ਕਹਿੰਦੇ ਹਾਂ ਔਰ ਇੰਡੀਅਨ ਗਵਰਨਮੈਂਟ ਨੇ ਵੀ 7 ਲੱਖ ਉੱਪਰ ਜਿਹੜੇ ਪੇਰੈਂਟਸ ਦੀ ਜਿਹੜੀ ਹੈ ਟੈਕਸ ਫ੍ਰੀ ਕਰਤੀ ਹੈ। 14 ਲੱਖ ਤੇ ਤੁਸੀਂ ਉਹੀ ਇਨਕਮ ਹੁਣ ਬਣ ਜਾਂਦੀ ਹੈ। ਬਟ ਅਸੀਂ ਜ਼ਰੂਰ ਇਹ ਤੁਹਾਨੂੰ ਸੁਜੈਸਟ ਕਰਾਂਗੇ, ਜੇ ਤੁਹਾਡੀ ਜੌਬ ਅੱਛੀ ਹੈ, ਕੋਈ ਰੈਂਟਲ ਇਨਕਮ ਆ ਰਹੀ ਹੈ, ਕੁਝ ਵੀ ਤੁਸੀਂ ਡਿਕਲੇਅਰ ਕਰੋ ਤੇ ਤੁਹਾਡੀ ਜਿਹੜੀ ਹੈ ਉਹ ਪਲੱਸ ਹੋਏ ਤੇ ਐਮਬੈਸੀ ਨੂੰ ਵੀ ਦਿਖਾਈ ਦੇ ਕਿ ਤੁਸੀਂ ਟੈਕਸ ਪੇ ਕਰ ਰਹੇ ਹੋ ਤੇ ਪੇਰੈਂਟ ਜਿਹੜਾ ਪੜ੍ਹਾਉਣ ਦੀ ਕੈਪੈਸਿਟੀ ਦੇ ਵਿੱਚ ਹੈ। ਤੇ ਜੇ ਇਦਾਂ ਦੇ ਤੁਹਾਡੇ ਛੋਟੇ ਛੋਟੇ ਚੀਜ਼ਾਂ ਤੇ ਤੁਸੀਂ ਧਿਆਨ ਰੱਖੋਗੇ, ਫਿਰ ਵੀਜ਼ੇ 'ਚ ਕੋਈ ਪ੍ਰੋਬਲਮ ਨਹੀਂ ਕਿਸੇ ਵੀ ਤਰ੍ਹਾਂ ਦੀ। ਲੇਕਿਨ ਮਾਹਿਰ ਜਿਹੜੀ ਸਲਾਹ ਮੇਰੀ ਇਹ ਹੈ, ਜਿਹੜਾ 27 ਸਾਲਾਂ ਤੋਂ ਮੈਂ ਕੰਮ ਕਰ ਰਹੀ ਹਾਂ, ਕਿ ਇਹ ਉਤਾਰ ਚੜਾਵ ਆਉਂਦੇ ਆ। ਜਦ visa ਬਹੁਤ ਜ਼ਿਆਦਾ ਚੱਲ ਰਿਹਾ ਹੁੰਦਾ, ਕੋਈ ਮਰਜ਼ੀ ਪ੍ਰੋਫਾਈਲ ਦਾ ਲਗਾ ਦਿੰਦੇ ਆ, ਲੇਕਿਨ ਜਦ ਥੋੜਾ ਜਿਹਾ ਸਟ੍ਰਿਕਟਨੈਸ ਹੁੰਦੀ ਹੈ ਤੇ ਉਸ ਟਾਈਮ ਪ੍ਰੋਫਾਈਲ ਦੇਖ ਕੇ ਲਗਾਉਂਦੇ ਆ। ਤੇ ਸਬਜੈਕਟਸ ਤੁਸੀਂ ਜ਼ਰੂਰ ਅੱਛੇ ਰੱਖੋ, ਜਿਹਦੇ ਨਾਲ ਤੁਹਾਡਾ visa ਚਾਂਸਸ ਬਹੁਤ ਜ਼ਿਆਦਾ ਅੱਛੇ ਹੋਣ। ਔਰ ਜਦ ਮਾਸਟਰਸ ਵਾਸਤੇ ਜਾ ਰਹੇ ਹੋ ਤੇ ਕੋਸ਼ਿਸ਼ ਕਰੋ IT ਦੇ ਸਬਜੈਕਟਸ ਹੋਣ, ਇੰਜੀਨੀਅਰਿੰਗ ਦੇ ਹੋਣ, ਕਿਉਂਕਿ ਜਾਂ ਹੈਲਥ ਸਾਇੰਸ ਦੇ ਰਿਲੇਟਡ ਹੋਣ, ਇਹਨਾਂ ਦੇ ਵਿੱਚ visa ਚਾਂਸਸ ਬਹੁਤ ਹੀ ਅੱਛੇ visa ਚਾਂਸਸ ਆ ਉਹਨਾਂ ਦੇ।
ਬਹੁਤ ਬਹੁਤ ਧੰਨਵਾਦ। ਸੋ ਮੈਮ ਵੀਨਾ ਗੋਇਲ ਨੇ ਬਹੁਤ ਮਹੱਤਵਪੂਰਨ ਤਰੀਕੇ ਦੇ ਨਾਲ ਇੰਪੋਰਟੈਂਟ ਪੁਆਇੰਟਸ ਨੇ ਜਿਹੜੇ ਸਾਡੇ ਨਾਲ ਸਾਂਝੇ ਕੀਤੇ ਨੇ। ਸਕਰੀਨ ਤੇ ਨੰਬਰ ਹੈ, ਤੁਸੀਂ ਇੰਡੀਆ ਦੇ ਕਿਸੇ ਵੀ ਹਿੱਸੇ 'ਚੋਂ ਇਸ ਨੰਬਰ ਤੇ ਫੋਨ ਕਰਕੇ ਮੈਮ ਵੀਨਾ ਗੋਇਲ ਦੇ ਨਾਲ ਸੈਕਟਰ 35 ਚੰਡੀਗੜ੍ਹ ਦੇ ਵਿੱਚ ਵੀ ਮਿਲ ਸਕਦੇ ਹੋ, ਆਨਲਾਈਨ ਵੀ ਆਪਣੀ ਫਾਈਲ ਮੂਵ ਕਰ ਸਕਦੇ ਹੋ। Thank you so much.
Thank you.